ਮੋਹਾਲੀ ਪੁਲਿਸ ਨੇ ਦੋ ਵੱਡੇ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕਰਕੇ ਇੱਕ ਵੱਡੇ ਅੰਤਰਰਾਸ਼ਟਰੀ ਡਰੱਗ ਰੈਕੇਟ ਦਾ ਪਰਦਾਫਾਸ਼ ਕੀਤਾ। ਡੇਰਾ ਬੱਸੀ ਦੇ ਨੇੜਿਓਂ ਇਹਨਾਂ ਮੁਲਜ਼ਮਾਂ ਦੀ ਗ੍ਰਿਫਤਾਰੀ ਹੋਈ ਹੈ। ਬਦਮਾਸ਼ਾਂ ਕੋਲੋਂ ਡੇਢ ਕਿਲੋ ਹੈਰੋਇਨ ਬਰਾਮਦ ਹੋਈ। ਮੁਲਜ਼ਮ ਬੜੇ ਹੀ ਸ਼ਾਤਰ ਤਰੀਕੇ ਨਾਲ ਨਸ਼ੇ ਦੀ ਸਪਲਾਈ ਹਾਫ ਸਲੀਵ ਦੀ ਜੈਕਟ 'ਚ ਭਰ ਕੇ ਕਰਦੇ ਸੀ। ਸੁਖਦੀਪ ਸਿੰਘ ਤੇ ਕਿਸ਼ਨ ਵਜੋਂ ਮੁਲਜ਼ਮਾਂ ਦੀ ਪਛਾਣ ਹੋਈ ਹੈ। ਦਿੱਲੀ 'ਚ ਪੰਜ ਹਜ਼ਾਰ ਕਰੋੜ ਰੁਪਏ ਦੇ ਡਰੱਗ ਰਿਕਵਰੀ ਮਾਮਲੇ ਦੇ ਵਿੱਚ ਪੁਲਿਸ ਨੇ ਪੰਜਵੀਂ ਗ੍ਰਿਫਤਾਰੀ ਕੀਤੀ ਹੈ। ਦਿੱਲੀ ਪੁਲਿਸ ਦੇ ਸਪੈਸ਼ਲ ਸੈੱਲ ਨੇ ਅੰਮ੍ਰਿਤਸਰ ਏਅਰਪੋਰਟ ਤੋਂ jatinderpal ਸਿੰਘ ਉਰਫ ਜੱਸੀ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਇਹ ਮੁਲਜ਼ਮ uk ਭੱਜਣ ਦੀ ਕੋਸ਼ਿਸ਼ ਕਰ ਰਿਹਾ ਸੀ, ਜੋ ਕਿ ਬ੍ਰਿਟਿਸ਼ ਨਾਗਰਿਕ ਹੈ। ਦੱਸ ਦਈਏ ਕਿ ਬੀਤੇ ਦਿਨੀ ਪੁਲਿਸ ਨੇ ਚਾਰ ਤਸਕਰਾਂ ਸਮੇਤ ਪੰਜ ਸੌ ਪੈਂਹਠ ਕਿਲੋ ਹੈਰੋਇਨ ਬਰਾਮਦ ਕੀਤੀ, ਕੋਕੀਨ ਬਰਾਮਦ ਕੀਤੀ ਸੀ, ਜਿਸ ਦੀ ਡਿਲੀਵਰੀ ਮੁੰਬਈ 'ਚ ਕੀਤੀ ਜਾਣੀ ਸੀ। ਮੋਹਾਲੀ ਦੇ ਡੇਰਾ ਬੱਸੀ 'ਚ ਮੋਟਰਸਾਈਕਲ ਸਵਾਰ ਸ਼ਖਸ ਦਾ ਬੇਰਹਿਮੀ ਨਾਲ ਚਾਕੂ ਮਾਰ ਕੇ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦੀ ਪਛਾਣ ਹਰਬੰਸ ਸਿੰਘ ਨਿਵਾਸੀ ਰਾਮਪੁਰ ਬਹਾਲ ਵਜੋਂ ਹੋਈ ਹੈ, ਜੋ ਬਤੌਰ ਸਿਕਿਉਰਿਟੀ ਗਾਰਡ ਕੰਮ ਕਰਦਾ ਸੀ। ਸ਼ਖਸ ਰਿਸ਼ਤੇਦਾਰ ਮਹਿਲਾ ਨਾਲ ਬਾਈਕ ਤੇ ਜਾ ਰਿਹਾ ਸੀ। ਕਤਲ ਦੀ ਵਜ੍ਹਾ ਸ਼ਖਸ ਦੇ ਨਾਲ ਜਾ ਰਹੀ ਮਹਿਲਾ ਦੇ ਕਿਸੇ ਹੋਰ ਨਾਲ ਨਜਾਇਜ਼ ਸਬੰਧ ਸਨ। ਪਹਿਲਾਂ ਤੋਂ ਮੁਲਜ਼ਮ ਮਹਿਲਾ ਦਾ ਇੰਤਜ਼ਾਰ ਕਰ ਰਹੇ ਸੀ, ਜਿਨ੍ਹਾਂ ਨੇ ਸ਼ੱਕ ਦੇ ਚਲਦੇ ਕਰਮਜੀਤ ਨਾਲ ਬਹਿਸ ਕੀਤੀ। ਬਹਿਸਬਾਜ਼ੀ ਦੌਰਾਨ ਉਸ ਦਾ ਕਤਲ ਕਰ ਦਿੱਤਾ। ਮੌੜ ਮੰਡੀ ਦੇ ਪਿੰਡ ਸੰਦੋਹਾ 'ਚ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਪਿਓ ਨੇ ਆਪਣੇ ਪੁੱਤ ਦਾ ਹੀ ਕਤਲ ਕਰ ਦਿੱਤਾ। ਪਿਤਾ ਨੇ ਨੌਜਵਾਨ ਗੁਰਸੇਵਕ ਸਿੰਘ ਦੇ ਸਿਰ ਤੇ ਤੇਜ਼ਧਾਰ ਹਥਿਆਰ ਮਾਰ ਕੇ ਉਸ ਨੂੰ ਜਾਨ ਤੋਂ ਮਾਰ ਦਿੱਤਾ। ਨੌਜਵਾਨ ਗੁਰਸੇਵਕ ਨਸ਼ੇ ਦਾ ਆਦੀ ਸੀ। ਪੈਸੇ ਮੰਗਣ ਤੇ ਦੋਨਾਂ ਪਿਓ ਪੁੱਤ ਦੇ ਵਿੱਚ ਅਕਸਰ ਝਗੜਾ ਹੁੰਦਾ ਸੀ, ਜੋ ਅੱਜ ਖੂਨੀ ਰੂਪ ਧਾਰ ਗਿਆ। ਨੌਜਵਾਨ ਦੀ ਉਮਰ ਸਤਾਈ ਸਾਲ ਸੀ। ਪੁਲਿਸ ਨੇ ਕਤਲ ਦਾ ਮੁਕੱਦਮਾ ਦਰਜ ਕਰਕੇ ਪਿਓ ਨੂੰ ਗ੍ਰਿਫਤਾਰ ਕਰ ਲਿਆ। ਗੁਰਦਾਸਪੁਰ ਦੇ ਪਿੰਡ ਨਿੱਕੋ ਸਰਾਏ ਨੇੜੇ ਕਾਰ ਤੇ ਟਰੈਕਟਰ ਵਿਚਾਲੇ ਜ਼ਬਰਦਸਤ ਟੱਕਰ ਹੋ ਗਈ। ਹਾਦਸੇ 'ਚ ਚਾਰ ਨੌਜਵਾਨ ਗੰਭੀਰ ਜ਼ਖਮੀ ਹੋਏ। ਟਰੈਕਟਰ ਚਾਲਕ ਟਰੈਕਟਰ ਸਮੇਤ ਮੌਕੇ ਤੋਂ ਫਰਾਰ ਹੋ ਗਿਆ। ਹਾਦਸੇ 'ਚ ਜ਼ਖਮੀ ਹੋਏ ਨੌਜਵਾਨ ਦੇ ਭਰਾ ਨੇ ਦੱਸਿਆ ਕਿ ਸਾਰੀ ਗਲਤੀ ਟਰੈਕਟਰ ਚਾਲਕ ਦੀ ਹੈ, ਜੋ ਬਿਨਾਂ ਦੇਖੇ ਲਿੰਕ ਰੋਡ ਤੋਂ ਇੱਕਦਮ ਟਰੈਕਟਰ ਸੜਕ ਦੇ ਅੱਧ ਵਿਚਕਾਰ ਲੈ ਆਇਆ ਤੇ ਗੱਡੀ ਆਪਣੀ ਪੂਰੀ ਸਪੀਡ ਤੇ ਸੀ, ਜਿਸ ਕਰਕੇ ਟੱਕਰ ਹੋ ਗਈ। ਲੁਧਿਆਣਾ 'ਚ ਲੁੱਟਾਂ ਖੋਹਾਂ ਕਰਨ ਵਾਲੀਆਂ ਮਹਿਲਾਵਾਂ ਦਾ ਪਰਦਾਫਾਸ਼ ਹੋਇਆ। ਕੁੱਲ ਵੀਹ ਤੋਂ ਪੱਚੀ ਮੰਗਣ ਵਾਲੀਆਂ ਕੁੜੀਆਂ ਨੇ ਜੋ ਪ੍ਰਵਾਸੀ ਮੁਸਾਫਰਾਂ ਨੂੰ ਆਪਣਾ ਨਿਸ਼ਾਨਾ ਬਣਾਉਂਦੀਆਂ ਨੇ। ਮੰਗਣ ਦੇ ਬਹਾਨੇ ਪਹਿਲਾਂ ਉਹਨਾਂ ਕੋਲ ਆਉਂਦੀਆਂ ਸੀ, ਫਿਰ ਪੈਸੇ ਖੋਹ ਕੇ ਰੌਲਾ ਪਾਉਣ ਤੇ ਛੇੜਖਾਨੀ ਦਾ ਇਲਜ਼ਾਮ ਲਾਉਂਦੀਆਂ ਸੀ। ਤਾਜ਼ਾ ਮਾਮਲਾ ਬੱਸ ਸਟੈਂਡ ਨੇੜੇ ਵੇਖਣ ਨੂੰ ਮਿਲਿਆ, ਜਿੱਥੇ ਪ੍ਰਵਾਸੀ ਨੌਜਵਾਨ ਲੁਧਿਆਣਾ ਆਇਆ ਸੀ, ਜੋ ਲੁੱਟ ਦਾ ਸ਼ਿਕਾਰ ਹੋਇਆ। ਮੌਕੇ ਦੀ ਵੀਡੀਓ ਵੀ ਸਾਹਮਣੇ ਆਈ। ਲੋਕਾਂ ਨੇ ਮੁਲਜ਼ਮ ਕੁੜੀਆਂ ਤੇ ਕਾਰਵਾਈ ਦੀ ਮੰਗ ਕੀਤੀ। ਬਰਨਾਲਾ ਦੇ ਪਿੰਡ ਜਲੂਰ 'ਚ ਚੋਰਾਂ ਨੇ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ। ਘਰ ਦੇ ਪਿਛਲੇ ਪਾਸੇ ਕੰਧ 'ਚ ਸੰਨ ਮਾਰੀ ਕਰਕੇ ਚੋਰ ਰਾਤ ਦੋ ਵਜੇ ਦਾਖਲ ਹੋਏ, ਫਰੋਲਾ ਫਰੋਲੀ ਕੀਤੀ। ਪਰਿਵਾਰ ਮੁਤਾਬਕ ਘਰ 'ਚੋਂ ਅੱਠ ਤੋਲੇ ਸੋਨਾ, ਵੀਹ ਹਜ਼ਾਰ ਰੁਪਏ ਨਕਦੀ ਚੋਰੀ ਕਰ ਲਈ, ਜਿਸ ਦੀ ਕੀਮਤ ਅੱਠ ਤੋਂ ਦਸ ਲੱਖ ਰੁਪਏ ਹੈ। ਪੁਲਿਸ ਸੀਸੀਟੀਵੀ ਕੈਮਰੇ, ਫਿੰਗਰਪ੍ਰਿੰਟਸ ਤੇ ਡੌਗ ਸਕੁਐਡ ਦੀ ਮਦਦ ਲੈ ਰਹੀ ਹੈ। ਮੋਗਾ ਧਰਮਕੋਟ ਦੇ ਪਿੰਡ ਬਾਰਕਵਾਲਾ 'ਚ ਚੋਰਾਂ ਨੇ ਇੱਕ ਅਕੈਡਮੀ ਨੂੰ ਨਿਸ਼ਾਨਾ ਬਣਾਇਆ। ਮੁਲਜ਼ਮ ਇੱਕ ਲੱਖ ਤੋਂ ਜ਼ਿਆਦਾ ਦੀ ਨਕਦੀ ਤੇ ਹੋਰ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਗਏ। ਸਵੇਰੇ ਜਦੋਂ ਪ੍ਰਿੰਸੀਪਲ ਅਕੈਡਮੀ ਪਹੁੰਚੇ ਤਾਂ ਗੇਟ ਦਾ ਸ਼ੀਸ਼ਾ ਟੁੱਟਿਆ ਮਿਲਿਆ। ਸੀਸੀਟੀਵੀ ਵੇਖ ਕੇ ਪਤਾ ਚੱਲਿਆ ਕਿ ਕੁਝ ਅਣਪਛਾਤੇ ਸ਼ਖਸ ਅਕੈਡਮੀ 'ਚ ਦਾਖਲ ਹੋਏ ਸੀ ਤੇ ਉਹਨਾਂ ਵੱਲੋਂ ਹੀ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਨੇ ਪ੍ਰਿੰਸੀਪਲ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ।
ਫਾਜ਼ਿਲਕਾ 'ਚ ਕਿਸਾਨ ਪਰੇਸ਼ਾਨ ਨੇ, ਜਿਨ੍ਹਾਂ ਦੀ ਪਰੇਸ਼ਾਨੀ ਦਾ ਕਾਰਨ ਅਨਾਜ ਮੰਡੀ ਦੇ ਅਧੂਰੇ ਪ੍ਰਬੰਧ ਨੇ। ਕਿਸਾਨਾਂ ਦਾ ਕਹਿਣਾ ਹੈ ਕਿ ਸਫਾਈ ਵਿਵਸਥਾ ਤੋਂ ਲੈ ਕੇ ਅਵਾਰਾ ਪਸ਼ੂਆਂ ਦੀ ਸਮੱਸਿਆ ਦੀ ਭਰਮਾਰ ਹੈ। ਕਿਸਾਨ ਆੜ੍ਹਤੀ ਤੇ ਮੰਡੀ ਮਜ਼ਦੂਰਾਂ ਦੀ ਹੜਤਾਲ ਦੇ ਚੱਲਦੇ ਪਿਛਲੇ ਕਈ ਦਿਨਾਂ ਤੋਂ ਆਪਣੀਆਂ ਫਸਲਾਂ ਦੀ ਨਿਗਰਾਨੀ ਕਰ ਰਹੇ ਨੇ। ਰਾਤ ਤੇ ਦਿਨ ਵੇਲੇ ਇਹਨਾਂ ਸਮੱਸਿਆਵਾਂ ਨਾਲ ਦੋ ਚਾਰ ਹੋ ਰਹੇ ਨੇ। ਪ੍ਰਸ਼ਾਸਨ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਪ੍ਰਬੰਧਾਂ ਨੂੰ ਲੈ ਕੇ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਏਗੀ। ਉੱਤਰ ਪ੍ਰਦੇਸ਼ ਦੇ ਮਿਰਜ਼ਾਪੁਰ 'ਚ ਦੇਰ ਰਾਤ ਇੱਕ ਦਰਦਨਾਕ ਸੜਕ ਹਾਦਸੇ 'ਚ ਦਸ ਲੋਕਾਂ ਦੀ ਮੌਤ ਹੋ ਗਈ, ਜਦਕਿ ਤਿੰਨ ਗੰਭੀਰ ਜ਼ਖਮੀ ਹੋਏ। ਹਾਦਸਾ ਇੱਕ ਟਰੱਕ ਤੇ ਟਰੈਕਟਰ ਟਰਾਲੀ ਦੀ ਜ਼ਬਰਦਸਤ ਟੱਕਰ ਕਰਕੇ ਵਾਪਰਿਆ। ਮਜ਼ਦੂਰ ਦੇਰ ਰਾਤ ਕੰਮ ਖਤਮ ਕਰਕੇ ਟਰਾਲੀ ਤੇ ਘਰ ਵਾਪਸ ਪਰਤ ਰਹੇ ਸੀ। ਪਿੱਛੋਂ ਤੇਜ਼ ਰਫ਼ਤਾਰ ਆ ਰਹੇ ਟਰੱਕ ਨੇ ਟਰਾਲੀ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ। ਹਾਦਸਾ ਇੰਨਾ ਭਿਆਨਕ ਸੀ ਕਿ ਟਰਾਲੀ ਦੇ ਪਰਖੱਚੇ ਉੱਡ ਗਏ। ਰੋਪੜ ਪੁਲਿਸ ਨੇ ਚੋਰੀ ਕੀਤੇ ਚਾਰ ਮੋਬਾਈਲਾਂ ਸਮੇਤ ਮੁਲਜ਼ਮ ਨੂੰ ਕਾਬੂ ਕੀਤਾ ਹੈ। ਮੁਲਜ਼ਮ ਦੀ ਪਛਾਣ ਮੁਹੰਮਦ ਮੁਬਾਰਕ ਵਜੋਂ ਹੋਈ ਹੈ, ਜੋ ਯੂਪੀ ਦਾ ਰਹਿਣ ਵਾਲਾ ਹੈ। ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸ਼ੱਕੀ ਵਿਅਕਤੀ ਰੇਲਵੇ ਸਟੇਸ਼ਨ ਤੇ ਮੌਜੂਦ ਹੈ ਤੇ ਕਿਸੇ ਨੂੰ ਚੋਰੀ ਦੇ ਮੋਬਾਈਲ ਵੇਚਣ ਦੀ ਕੋਸ਼ਿਸ਼ ਕਰ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਜੀਆਰਪੀ ਪੁਲਿਸ ਦੇ ਸਹਿਯੋਗ ਨਾਲ ਇਸ ਵਿਅਕਤੀ ਨੂੰ ਕਾਬੂ ਕਰ ਲਿਆ। ਪੁਲਿਸ ਮੁਲਜ਼ਮ ਤੋਂ ਹੋਰ ਵੀ ਪੁੱਛਗਿੱਛ ਕਰ ਰਹੀ ਹੈ। ਗੁਰਦਾਸਪੁਰ 'ਚ ਗੈਸਟ ਫੈਕਲਟੀ ਅਧਿਆਪਕਾਂ ਨੇ ਪ੍ਰਦਰਸ਼ਨ ਕੀਤਾ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ। ਉਹਨਾਂ ਨੂੰ ਨਵੇਂ ਪ੍ਰੋਫੈਸਰਾਂ ਤੋਂ ਕੋਈ ਇਤਰਾਜ਼ ਨਹੀਂ, ਪਰ ਗੈਸਟ ਫੈਕਲਟੀ ਦੇ ਪਰਿਵਾਰਾਂ ਦਾ ਵੀ ਸਰਕਾਰ ਨੂੰ ਧਿਆਨ ਰੱਖਣਾ ਚਾਹੀਦਾ। ਦੋ ਹਜ਼ਾਰ ਦੋ ਤੋਂ ਟੈਂਪਰੇਰੀ ਬੇਸ ਤੇ ਇਹ ਗੈਸਟ ਫੈਕਲਟੀ ਰੱਖੀ ਗਈ ਸੀ, ਜਿਨ੍ਹਾਂ ਦਾ ਕਹਿਣਾ ਹੈ ਕਿ ਹੁਣ ਸਾਡੀ ਉਮਰ ਵੀ ਇੰਨੀ ਹੋ ਚੁੱਕੀ ਹੈ ਕਿ ਹੋਰ ਕਿਸੇ ਨੌਕਰੀ ਲਈ ਅਪਲਾਈ ਕਰਨ ਦੇ ਯੋਗ ਵੀ ਨਹੀਂ। ਫਤਿਹਾਬਾਦ ਦੇ ਢਾਣੀ ਗੋਪਾਲ 'ਚ ਪੁਲਿਸ ਨੇ ਨਸ਼ੇ ਦੀ ਇੱਕ ਵੱਡੀ ਖੇਪ ਫੜੀ। ਦੋ ਦਿਨਾਂ ਤੋਂ ਪਿੰਡ ਦੇ ਵਿਚਾਲੇ ਖੜੇ ਲਵਾਰਿਸ ਟਰੱਕ 'ਚੋਂ ਇਹ ਨਸ਼ਾ ਮਿਲਿਆ। ਡੀਐਸਪੀ ਨੇ ਦੱਸਿਆ ਕਿ ਟਰੱਕ 'ਚੋਂ ਅੱਠ ਕਿਲੋ ਚੂਰਾ ਪੋਸਤ ਬਰਾਮਦ ਹੋਇਆ ਤੇ ਟਰੱਕ ਨੂੰ ਕਬਜ਼ੇ 'ਚ ਲੈ ਕੇ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਹਰਿਆਣਾ 'ਚ ਪੰਜ ਅਕਤੂਬਰ ਨੂੰ ਵੋਟਾਂ ਪੈਣੀਆਂ ਨੇ, ਅੱਠ ਨੂੰ ਨਤੀਜੇ ਐਲਾਨੇ ਜਾਣੇ ਨੇ। ਇਸੇ ਵਿਚਾਲੇ ਇਹ ਨਸ਼ੇ ਦੀ ਬਰਾਮਦਗੀ ਹੋਈ। ਨਵਾਂਸ਼ਹਿਰ ਕਿਰਤੀ ਕਿਸਾਨ ਯੂਨੀਅਨ ਨੇ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ। ਕਿਸਾਨਾਂ ਨੇ ਆਪਣੇ ਤੋਂ ਇਲਾਵਾ ਸ਼ੈਲਰ ਮਾਲਕਾਂ, ਆੜ੍ਹਤੀਆਂ, ਪੱਲੇਦਾਰਾਂ ਦੀਆਂ ਮੰਗਾਂ ਨੂੰ ਅੱਗੇ ਰੱਖਿਆ। ਸ਼ੈਲਰ ਤੇ ਗੋਦਾਮਾਂ 'ਚ ਲਿਫਟਿੰਗ ਦਾ ਮਾਮਲਾ ਜਲਦੀ ਹੱਲ ਕਰਨ ਦੀ ਮੰਗ ਕੀਤੀ। ਕਿਸਾਨਾਂ ਦਾ ਕਹਿਣਾ ਸੀ ਕਿ ਕਈ ਕਿਸਾਨਾਂ ਨੇ ਫਸਲ ਦੀ ਵਾਢੀ ਕਰਕੇ ਘਰਾਂ 'ਚ ਰੱਖੀ ਹੈ। ਸਮੱਸਿਆ ਹੱਲ ਨਾ ਹੋਣ ਤੇ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ 'ਚ ਸਖਤ ਫੈਸਲਾ ਲੈਣ ਦੀ ਚੇਤਾਵਨੀ ਦਿੱਤੀ ਗਈ। ਆਗਰਾ 'ਚ ਡਿਜੀਟਲ ਅਰੈਸਟ ਨੇ ਇੱਕ ਮਹਿਲਾ ਦੀ ਜਾਨ ਲੈ ਲਈ। ਸਾਈਬਰ ਠੱਗਾਂ ਨੇ ਮਹਿਲਾ ਟੀਚਰ ਨੂੰ ਚਾਰ ਘੰਟੇ ਤੱਕ ਡਿਜੀਟਲ ਅਰੈਸਟ ਰੱਖਿਆ। ਮੁਲਜ਼ਮਾਂ ਨੇ ਮਹਿਲਾ ਨੂੰ ਫੇਕ ਕਾਲ ਦੇ ਜ਼ਰੀਏ ਧਮਕਾਇਆ ਤੇ ਕਿਹਾ ਕਿ ਤੁਹਾਡੀ ਕੁੜੀ ਸੈਕਸ ਰੈਕਟ 'ਚ ਪਕੜੀ ਗਈ ਹੈ, ਜਿਸ ਤੋਂ ਬਾਅਦ ਫੋਨ ਸੁਣਦਿਆਂ ਹੀ ਮਹਿਲਾ ਨੂੰ ਹਾਰਟ ਅਟੈਕ ਆ ਗਿਆ। ਠੱਗਾਂ ਨੇ ਮ੍ਰਿਤਕ ਮਹਿਲਾ ਤੋਂ ਕਰੀਬ ਇੱਕ ਲੱਖ ਦੀ ਡਿਮਾਂਡ ਕੀਤੀ ਸੀ। ਪਰਿਵਾਰ ਨੇ ਦੱਸਿਆ ਕਿ ਜਿਸ ਨੰਬਰ ਤੋਂ ਫੋਨ ਆਇਆ ਉਸ ਤੇ ਪੁਲਿਸ ਦੀ ਵਰਦੀ ਵਾਲੀ ਡੀਪੀ ਲੱਗੀ ਹੋਈ ਸੀ। ਕੇਂਦਰ ਨੇ ਮੈਰਿਟਲ ਰੇਪ ਨੂੰ ਅਪਰਾਧ ਮੰਨਣ ਤੋਂ ਇਨਕਾਰ ਕਰ ਦਿੱਤਾ ਹੈ। ਮੈਰਿਟਲ ਰੇਪ ਨੂੰ ਅਪਰਾਧ ਬਣਾਉਣ ਵਾਲੀਆਂ ਪਟੀਸ਼ਨਾਂ ਦਾ ਵਿਰੋਧ ਕੀਤਾ। ਕੇਂਦਰ ਨੇ ਸੁਪਰੀਮ ਕੋਰਟ 'ਚ ਹਲਫਨਾਮਾ ਦਾਇਰ ਕਰਕੇ ਇਹ ਵਿਰੋਧ ਜਤਾਇਆ, ਕਿਹਾ ਕਿ ਇਹ ਮੁੱਦਾ ਕਾਨੂੰਨੀ ਨਾਲੋਂ ਜ਼ਿਆਦਾ ਸਮਾਜਿਕ ਹੈ। ਮੈਰਿਟਲ ਰੇਪ ਨੂੰ ਅਪਰਾਧ ਬਣਾਉਣ ਤੇ ਵਿਆਹੁਤਾ ਰਿਸ਼ਤੇ ਖਰਾਬ ਹੋ ਸਕਦੇ ਨੇ ਤੇ ਇਸ ਨੂੰ ਅਪਰਾਧ ਕਰਾਰ ਦੇਣਾ ਸੁਪਰੀਮ ਕੋਰਟ ਦੇ ਅਧਿਕਾਰ ਖੇਤਰ 'ਚ ਨਹੀਂ। ਕੇਂਦਰ ਨੇ ਕਿਹਾ ਕਿ ਵਿਆਹੁਤਾ ਔਰਤਾਂ ਨੂੰ ਪਹਿਲਾਂ ਹੀ ਉਹਨਾਂ ਦੇ ਲਈ ਕਈ ਕਾਨੂੰਨ ਮੌਜੂਦ ਨੇ।
ਦਿੱਲੀ ਐਨਸੀਆਰ 'ਚ ਪ੍ਰਦੂਸ਼ਣ ਨੂੰ ਲੈ ਕੇ ਸੁਪਰੀਮ ਕੋਰਟ ਸਖਤ ਹੋਈ ਹੈ। ਸੁਪਰੀਮ ਕੋਰਟ ਨੇ ਪੰਜਾਬ ਤੇ ਹਰਿਆਣਾ ਨੂੰ ਝਾੜ ਲਾਈ ਤੇ ਪੁੱਛਿਆ ਕਿ ਪਰਾਲੀ ਸਾੜਨ ਵਾਲੇ ਕਿਸਾਨਾਂ ਤੇ ਐਕਸ਼ਨ ਕਿਉਂ ਨਹੀਂ ਲਿਆ ਜਾ ਰਿਹਾ, ਸਿਰਫ ਨਾ ਮਾਤਰ ਜੁਰਮਾਨੇ ਕਿਉਂ ਲਾਏ ਜਾ ਰਹੇ ਨੇ। ਪੰਜਾਬ ਸਰਕਾਰ ਨੇ ਸੁਪਰੀਮ ਕੋਰਟ 'ਚ ਦਲੀਲ ਰੱਖੀ ਕਿ ਛੋਟੇ ਕਿਸਾਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਦਿੱਲੀ ਨੂੰ ਬਾਰਾਂ ਸੌ ਕਰੋੜ ਦੀ ਸਬਸਿਡੀ ਲਈ ਚਿੱਠੀ ਲਿਖੀ ਹੈ ਤੇ ਜੇਕਰ ਕੇਂਦਰ ਮਨਜ਼ੂਰੀ ਦੇਵੇ ਤਾਂ ਅਸੀਂ ਦਿੱਲੀ ਸਰਕਾਰ ਤੋਂ ਪੈਸੇ ਲੈ ਸਕਦੇ ਹਾਂ। ਪਰਾਲੀ ਪ੍ਰਬੰਧਨ ਨੂੰ ਲੈ ਕੇ ਸਰਕਾਰ ਵੱਖੋ-ਵੱਖ ਉਪਰਾਲੇ ਅਪਣਾ ਰਹੀ ਹੈ। ਮਲੇਰਕੋਟਲਾ ਦੇ ਡੀਸੀ ਡਾਕਟਰ ਪੱਲਵੀ ਨੇ ਵੱਖੋ-ਵੱਖ ਵਾਹਨਾਂ ਨੂੰ ਪਿੰਡਾਂ ਵੱਲ ਰਵਾਨਾ ਕੀਤਾ ਤਾਂ ਜੋ ਕਿਸਾਨ ਝੋਨੇ ਦੀ ਰਹਿੰਦ ਖੂੰਹਦ ਨੂੰ ਅੱਗ ਨਾ ਲਾ ਕੇ ਸਾਂਭ ਸੰਭਾਲ ਕਰਨ। ਜ਼ਮੀਨੀ ਪੱਧਰ ਤੇ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ। ਡੀਸੀ ਨੇ ਅਪੀਲ ਕੀਤੀ ਹੈ ਕਿ ਕਿਸਾਨ ਪਰਾਲੀ ਨੂੰ ਅੱਗ ਨਾ ਲਾ ਕੇ ਪ੍ਰਸ਼ਾਸਨ ਦਾ ਸਾਥ ਦੇਣ। ਦੱਸ ਦਈਏ ਕਿ ਪ੍ਰਦੂਸ਼ਣ ਦੇ ਮਾਮਲੇ ਸੁਪਰੀਮ ਕੋਰਟ ਦੇ ਵਿੱਚ ਵਿਚਾਰ ਅਧੀਨ ਨੇ। ਮੈਕਸੀਕੋ 'ਚ ਫੌਜ ਨੇ ਗੁਆਟੇਮਾਲਾ ਬਾਰਡਰ ਨੇੜੇ ਪ੍ਰਵਾਸੀਆਂ ਨੂੰ ਲਿਜਾ ਰਹੇ ਟਰੱਕ ਤੇ ਤਾਬੜਤੋੜ ਗੋਲੀਆਂ ਵਰ੍ਹਾਈਆਂ। ਗੋਲੀਬਾਰੀ 'ਚ ਚਾਰ ਪ੍ਰਵਾਸੀਆਂ ਦੀ ਮੌਤ ਹੋ ਗਈ, ਦਸ ਗੰਭੀਰ ਜ਼ਖਮੀ ਹੋਏ ਨੇ। ਪ੍ਰਵਾਸੀਆਂ 'ਚ ਮਿਸਰ, ਨੇਪਾਲ, ਭਾਰਤ, ਪਾਕਿਸਤਾਨ ਤੇ ਇੱਕ ਹੋਰ ਦੇਸ਼ ਦੇ ਲੋਕ ਨੇ। ਟਰੱਕ 'ਚ ਤੇਤੀ ਪ੍ਰਵਾਸੀ ਸਵਾਰ ਸੀ। ਇਹ ਇਲਾਕਾ ਪ੍ਰਵਾਸੀਆਂ ਦੀ ਤਸਕਰੀ ਦਾ ਆਮ ਰਸਤਾ ਹੈ, ਜਿਨ੍ਹਾਂ ਨੂੰ ਟਰੱਕਾਂ 'ਚ ਭਰ ਕੇ ਲਿਜਾਇਆ ਜਾਂਦਾ। ਦਿੱਲੀ ਹਵਾਈ ਅੱਡੇ ਤੇ ਕਸਟਮ ਵਿਭਾਗ ਨੇ ਵਿਦੇਸ਼ ਤੋਂ ਭਾਰਤ 'ਚ ਆਈਫੋਨ ਸੋਲਾਂ ਦੀ ਤਸਕਰੀ ਦੀ ਕੋਸ਼ਿਸ਼ ਨਾਕਾਮ ਕੀਤੀ। ਦਿੱਲੀ ਏਅਰਪੋਰਟ ਤੋਂ ਚੁਤਾਲੀ ਲੱਖ ਰੁਪਏ ਦੇ ਅਠੱਤੀ ਆਈਫੋਨ ਸੋਲਾਂ ਪ੍ਰੋ ਮੈਕਸ ਜ਼ਬਤ ਕੀਤੇ ਨੇ। ਦੁਬਈ ਤੋਂ ਆ ਰਹੇ ਚਾਰ ਲੋਕਾਂ ਤੋਂ ਬਾਰਾਂ ਆਈਫੋਨ।